ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਮਾਣੇ ਹੀ ਸੀਗਾ ਤੇ ਬਾਰਿਸ਼ ਆ ਗਈ, ਤੁਸੀਂ ਦੇਖ ਸਕਦੇ ਹੋਗੇ। ਮੈਂ ਖੜ੍ਹ ਗਿਆ ਸੀਗਾ। ਤੇ ਬਾਕੀ ਚਲੋ, ਹੋਰ ਦੱਸੋ ਕਿਵੇਂ ਹੋ ਸਾਰੇ, ਠੀਕ ਠਾਕ ਹੋਗੇ? ਤੇ ਬਾਰਿਸ਼ ਕਾਫੀ ਪੈ ਰਹੀ ਹੈ, ਤੁਹਾਨੂੰ ਦਿਖਾਉਂਦਾ ਗਾ ਮੈਂ। ਦੇਖੋ, ਕਾਫੀ ਬਾਰਿਸ਼ ਪੈ ਰਹੀ ਹੈਗੀ। ਮੈਂ ਜਾ ਰਿਹਾ ਸੀ ਪਿੰਡ ਨੂੰ ਤੇ ਰਸਤੇ 'ਚ ਮੈਨੂੰ ਖੜ੍ਹਨਾ ਪੈ ਗਿਆ ਕਿਉਂਕਿ ਬਾਰਿਸ਼ ਕਾਫੀ ਆ ਗਈ ਸੀ। ਮਹਾਂ ਕੱਲ੍ਹ ਨੂੰ ਕੱਪੜੇ ਭਿੰਨੇ ਨੇ, ਫਿਰ ਟਕਾਈ ਨਾਲ ਖੜ੍ਹ ਜਾਈਏ, ਹੁਣ 10 ਮਿੰਟ ਲੇਟ ਵਗ ਜਾਂਗੇ। ਚਲੋ, ਇੰਨੇ ਨੂੰ ਬਾਰਿਸ਼ ਸਹੀ ਹੋ ਜੂਗੀ। ਉੱਤੇ ਦੇਖੋ ਬੱਦਲਬਾਈ ਕਿੰਨੀ ਹੋ ਰਹੀ ਹੈਗੀ। ਲੱਗ ਰਿਹਾ ਹੈਗਾ ਢੱਠਾ ਬਾਰਿਸ਼ ਦੇ ਵਿੱਚ ਨਹਾਉਣ, ਪੂਰਾ ਇੰਜੋਏ ਕਰ ਰਿਹਾ ਹੈਗਾ ਖੜ੍ਹਿਆ ਖੜ੍ਹਿਆ ਇਹ। ਬੜੀ ਭਿਆਨਕ ਬਾਰਿਸ਼ ਹੋ ਰਹੀ ਹੈਗੀ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈਗੀ। ਗੱਡੀਆਂ ਵੀ ਹੌਲੀ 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 ਚੱਲ ਰਹੀਆਂ ਨੇ। ਆ ਗਿਆ ਉਰੇ ਫੈਕਟਰੀ ਏਰੀਆ। ਇੱਥੇ ਮੀਂਹ ਦੇ ਵਿੱਚ ਤਾਂ ਇੰਨਾ ਭੈੜਾ ਹਾਲ ਹੋ ਜਾਂਦਾ ਨਾ, ਛੱਡ ਗੱਲਾਂ ਦੋ, ਇੰਨਾ ਟੁੱਟਿਆ ਹੋਇਆ ਹੈਗਾ ਸਾਰੇ ਪਾਸੇ। ਇਹ ਸਾਰੇ ਭਈਏ ਨੇਗੇ ਇੱਥੇ। ਆਹ ਦੇਖੋ, ਸਾਰੇ ਆ ਪਾਣੀ ਓ ਪਾਣੀ ਖੜ੍ਹ ਜਾਂਦਾ ਹੈਗਾ ਇੱਥੇ, ਇੰਨੀ ਸੜਕ ਟੁੱਟਦੀ ਆ, ਛੱਡ ਗੱਲਾਂ ਦੋ।
ਆਹ ਦੇਖੋ, ਸਾਰੇ ਇੱਥੇ ਭਈਆਂ ਦਾ ਏਰੀਆ ਇਹ, ਫੈਕਟਰੀ ਏਰੀਆ ਸਾਰਾ। ਇਹਨਾਂ ਨੂੰ ਕੋਈ ਟੈਨਸ਼ਨ ਨਹੀਂ। ਬਹੁਤ ਔਖੇ ਹੋ ਹੋ ਕੇ ਸਾਧਨ ਮੋਟਰਸਾਈਕਲਾਂ ਨੂੰ ਬਹੁਤ ਔਖਾ ਹੈਗਾ। ਆਹ ਦੇਖੋ, ਇਹ ਸਾਰਾ ਭਈਆਂ ਦਾ ਏਰੀਆ ਹੈਗਾ। ਇੰਨਾ ਭੈੜਾ ਹਾਲ ਆ ਨਾ, ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋਗੇ। ਇਹਨਾਂ ਨੂੰ ਕੋਈ ਟੈਨਸ਼ਨ ਨਹੀਂ, ਨਾ ਫੈਕਟਰੀਆਂ ਨੂੰ ਟੈਨਸ਼ਨ, ਨਾ ਕੋਈ ਇੱਥੇ ਸਰਕਾਰਾਂ ਨੂੰ ਟੈਨਸ਼ਨ ਹੈਗਾ ਵੀ ਕੀ ਚੱਕਰ ਆ, ਕੀ ਨਹੀਂ। ਆਹ ਦੇਖੋ, ਸਾਹਮਣੇ ਆ ਗਿਆ ਜੀ ਮੇਰਾ ਪਿੰਡ। ਤੇ ਬਾਕੀ ਮੇਰਾ ਪਿੰਡ ਹੈ ਵੀ ਬਹੁਤ ਸੋਹਣਾ ਗਾ, ਪਰ ਐਂ ਹੈਗਾ ਵੀ ਮੇਰੇ ਪਿੰਡ ਨੂੰ ਨਜ਼ਰ ਨਹੀਂ ਲੱਗਦੀ। ਕਿਉਂ ਨਹੀਂ ਲੱਗਦੀ? ਆਹ ਦੇਖੋ, ਆਹ ਵੜ ਗਏ ਆਪਾਂ ਮੇਰੇ ਪਿੰਡ ਵਾਲੀ ਨਦੀ ਦੇ ਵਿੱਚ। ਆਹ ਨਦੀ ਦੇ, ਜਦੋਂ ਨਦੀ ਹੈਗੀ ਹੈਗੀ ਮੇਰੇ ਪਿੰਡ ਦੀ, ਤਾਂ ਨਜ਼ਰ ਕਿਵੇਂ ਲੱਗ ਜੂਗੀ ਮੇਰੇ ਪਿੰਡ ਨੂੰ? ਤੁਸੀਂ ਆਹ ਦੇਖ ਸਕਦੇ ਹੋਗੇ ਸਾਹਮਣੇ। ਤੇ ਆਹ ਦੇਖੋ, ਇੰਨਾ ਬੁਰਾ ਹਾਲ ਹੁੰਦਾ ਗਾ ਮੀਂਹ ਕਣੀ ਦੇ ਵਿੱਚ, ਦੋਨੇ ਸਾਈਡਾਂ ਉੱਪਰ ਨੇਗੀਆਂ, ਕੋਈ ਟੈਨਸ਼ਨ ਨਹੀਂ ਕਿਸੇ ਨੂੰ, ਚਾਹੇ ਕੁਛ ਹੋਈ ਜਾਵੇ। ਤੇ ਚਲੋ, ਬਾਕੀ ਆਪਾਂ ਨੂੰ ਕੀ ਲੈਣਾ, ਚੱਲਦੇ ਆਂਗੇ ਹੁਣ ਆਪਾਂ। ਪਿੰਡ ਆ ਗਿਆ ਤੀ, ਦੇਖੋ ਕਿੰਨੇ ਵਧੀਆ ਦਰਖਤ ਲੱਗਦੇ ਨੇ। ਸਾਰੇ ਦਰਖਤ ਧੋਤੇ ਗਏ, ਨਹੀਂ ਤਾਂ ਮਿੱਟੀ ਗਰਦ ਜੰਮਿਆ ਪਿਆ ਤੀ ਇਹਨਾਂ ਦੇ ਉੱਤੇ। ਤੇ ਇੱਧਰ ਹੁਣ ਆਪਣਾ ਸਿਸਟਮ, ਆੜੂ ਵੀ ਆਪਣਾ ਵਧੀਆ ਹੋ ਗਿਆ। ਗਰਾਊਂਡ ਦੇ ਵਿੱਚ ਵੀ ਪਾਣੀ ਕਾਫੀ ਖੜ੍ਹ ਗਿਆ ਤੇ ਭੱਖੜਾ ਵੀ ਕਾਫੀ ਹੋ ਗਿਆ ਗਰਾਊਂਡ ਦੇ ਵਿੱਚ। ਖੇਡਣ ਵਾਲਿਆਂ ਨੂੰ ਵੀ ਦਿੱਕਤ ਆ ਰਹੀ ਹੈਗੀ, ਮੁੰਡਿਆਂ ਨੂੰ। ਦੇਖੋ, ਕਾਫੀ ਪਾਣੀ ਖੜ੍ਹਿਆ ਹੈਗਾ।